ਅੱਜ ਅਸੀਂ ਸਾਰੇ ਅੱਠ ਜੋ ਪਿੰਡ ਜਿਨ੍ਹਾਂ ਦੀ ਕਿ ਲੈਂਡ ਪੂਲਿੰਗ ਸਕੀਮ ਦੇ ਵਿੱਚ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ, ਉਹ ਸਾਰੇ ਨਗਰ ਅੱਜ ਇਕੱਠੇ ਹੋ ਕੇ ਪਿਲਖਣੀ ਪਿੰਡ ਦੇ ਵਿੱਚ ਇਕੱਠੇ ਹੋਏ ਆ ਇਸ ਸਕੀਮ ਦੇ ਖਿਲਾਫ, ਜੋ ਕਿ ਪੰਜਾਬ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਾਰਨ ਇਹ ਕਿਸਾਨਾਂ ਨੂੰ ਪਹਿਲਾਂ ਤੋਂ ਲੈ ਕੇ ਦਬਾਉਣ ਤੇ ਲੱਗੀ ਹੋਈ ਹੈ ਤੇ ਦਬਾਈ ਜਾ ਰਹੀ ਹੈ। ਦੇਖੋ, ਸੰਨ 1947 ਦੇ ਵਿੱਚ ਪਾਕਿਸਤਾਨ ਹਿੰਦੁਸਤਾਨ ਬਣਿਆ ਸੀ। ਉਸ ਟਾਈਮ ਲੋਕਾਂ ਦਾ ਉਜਾੜਾ ਹੋਇਆ ਤਾਂ ਲੋਕਾਂ ਨੇ ਬੜੀ ਹੀ ਮਿਹਨਤ ਨਾਲ, ਬੜੀ ਮੁਸ਼ੱਕਤ ਨਾਲ, ਬਜ਼ੁਰਗਾਂ ਸਾਡਿਆਂ ਨੇ ਵਿਚਾਰਿਆਂ ਨੇ ਭੁੱਖੇ ਰਹਿ ਰਹਿ ਕੇ, ਤਿਹਾਏ ਰਹਿ ਰਹਿ ਕੇ, ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਬਣਾ ਬਣਾ ਕੇ ਆਪਣਾ ਰੋਜੀ ਰੋਟੀ ਜੋਗੇ ਅੱਜ ਕਾਮਯਾਬ ਆਪਣੇ ਬੱਚਿਆਂ ਨੂੰ ਕੀਤਾ। ਅੱਜ ਇਹ ਗੌਰਮੈਂਟ ਜੋ ਆਈ ਹੈ, ਇਹਨੇ ਉਹ ਪਾਕਿਸਤਾਨ ਹਿੰਦੁਸਤਾਨ ਵਾਲਾ ਦੁਬਾਰਾ ਫਿਰ ਹਾਲਾਤ ਪੈਦਾ ਕਰ ਰਹੀ ਹੈ ਕਿ ਸਾਰੇ ਕਿਸਾਨਾਂ ਨੂੰ ਜਬਰੀ ਜ਼ਮੀਨ ਅਕਵਾਇਰ ਕਰਕੇ ਬਿਨਾਂ ਕਿਸੇ ਗੱਲ ਤੋਂ। ਦੇਖੋ, 4840 ਵਰਗ ਗਜ ਦੇ ਵਿੱਚੋਂ 1200 ਵਰਗ ਗਜ ਕਹਿੰਦੇ ਨੇ ਕਿਸਾਨ ਨੂੰ ਦੇ ਦਿਆਂਗੇ, ਬਾਕੀ ਜਿਹੜੇ ਚਾਰ ਹਿੱਸੇ ਨੇ ਉਹ ਗੌਰਮੈਂਟ ਬਿਨਾਂ ਕਿਸੇ ਗੱਲ ਤੋਂ ਅਕਵਾਇਰ ਕਰ ਰਹੀ ਹੈ। ਦੇਖੋ, ਅੱਜ ਜਿਹੜਾ ਕਿਸਾਨ 2-2, 4-4 ਕਿੱਲਿਆਂ ਦੇ ਇਸ ਹਲਕੇ ਦੇ ਵਿੱਚ ਸਾਰੇ ਮਾਲਕ ਨੇ, ਉਹ ਆਪਣਾ ਖੇਤੀ ਕਰਕੇ ਜਾਂ ਠੇਕੇ ਤੇ ਲੈ ਕੇ ਰੋਜੀ ਰੋਟੀ ਕਮਾ ਕੇ ਆਪਣੇ ਬੱਚਿਆਂ ਨੂੰ ਪਾਲ ਰਹੇ ਨੇ। ਜਦੋਂ ਇਹ ਜ਼ਮੀਨਾਂ ਐਕਵਾਇਰ ਕਰ ਲੈਣਗੇ, ਅੱਜ ਮੈਨੂੰ ਗੌਰਮੈਂਟ ਇਹ ਦੱਸੇ ਕਿ 50,000 ਨਾਲ ਜਿਹੜੇ ਘਰ ਦੇ ਵਿੱਚ ਦੋ ਬੱਚੇ ਜਿਹਦੇ ਪੜ੍ਹਦੇ ਨੇ, ਉਹਦਾ 50,000 ਦੇ ਵਿੱਚ ਅੱਜ ਗੁਜ਼ਾਰਾ ਨਹੀਂ ਹੁੰਦਾ, ਤੇ ਗੌਰਮੈਂਟ ਕਹਿੰਦੀ ਅਸੀਂ ਤੁਹਾਨੂੰ 30,000 ਠੇਕਾ ਦੇ ਦਿਆਂਗੇ ਜਾਂ 50,000 ਦੇ ਦਿਆਂਗੇ, ਲਾਲਚ ਦਿੱਤਾ ਜਾ ਰਿਹਾ ਹੈ। ਇਸ ਕਰਕੇ ਅੱਜ ਸਾਡੇ ਸਾਰੇ ਪਿੰਡਾਂ ਦੀ ਇਕੱਤਰਤਾ ਹੋਈ ਹੈ ਕਿ ਅਸੀਂ ਇੱਕ ਮਰਲਾ ਵੀ ਨਾ ਪੈਸਿਆਂ ਨਾਲ ਤੇ ਨਾ ਅਸੀਂ ਵੈਸੇ ਜ਼ਮੀਨ ਦੇਣੀ ਹੈ। ਅਸੀਂ ਇਸ ਜ਼ਮੀਨ ਬਦਲੇ ਆਪਣੇ ਬੱਚਿਆਂ ਸਮੇਤ, ਮਤਲਬ ਕੋਹ ਕੋਹ ਕੇ ਚਾਹੇ ਸਾਨੂੰ ਸਰਕਾਰ ਮਾਰ ਦੇ, ਪਰ ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਜੇ ਇਸ ਜ਼ਮੀਨ ਬਦਲੇ ਹਰ ਹੀਲੇ ਆਪਣਾ ਖੂਨ ਵਹਾਵਾਂਗੇ।
ਮਨਪ੍ਰੀਤ ਕੌਰ ਰਾਜਪੁਰਾ।
ਬੀਬੀ, ਜਿਹੜਾ ਇਕੱਠ ਰੱਖਿਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਦੇਖੋ, ਇੱਕ ਲੈਂਡ ਪੂਲਿੰਗ ਦੇ ਨਾਮ ਤੇ ਜਿਹੜੀ ਇਹ ਕਿਸਾਨਾਂ ਦੀ ਜ਼ਮੀਨਾਂ ਅਕਵਾਇਰ ਹੋ ਰਹੀਆਂ, ਇਹ ਬਹੁਤ ਵੱਡਾ ਧੋਖਾ ਹੈ ਕਿਸਾਨਾਂ ਨਾਲ। ਕਿਸਾਨਾਂ ਦੀ ਜਿਹੜੀ ਖੇਤੀ ਕਰਨ ਦਾ ਹੈਗਾ ਕਿ ਕਿਸਾਨ ਖੇਤੀਬਾੜੀ ਕਰਦੇ ਆ, ਜਾਣ ਕੇ ਸਾਨੂੰ ਘਾਟੇ ਦਾ ਸੌਦਾ ਦਿਖਾ ਕੇ ਕਿ ਕਿਸਾਨੀ ਘਾਟੇ ਦਾ ਸੌਦਾ ਹੈ, ਐ ਕਹਿ ਕੇ ਸਾਡੀ ਜ਼ਮੀਨਾਂ ਅਕਵਾਇਰ ਕਰੀਆਂ ਜਾ ਰਹੀਆਂ। ਜੇ ਕਿਸਾਨ ਖੇਤੀ ਨਹੀਂ ਕਰੇਗਾ, ਫਿਰ ਹੋਰ ਕੀ ਕਰੇਗਾ? ਮਤਲਬ ਇਹਦੇ ਨਾਲ ਨਾਲੇ ਬਹੁਤ ਵੱਡਾ ਵਪਾਰ ਵੀ ਜੁੜਿਆ ਵਿੱਚ, ਮਜ਼ਦੂਰ ਵੀ ਜੁੜਿਆ ਭਾਈਚਾਰਾ, ਕਿ ਜੇ ਇੱਕ ਜ਼ਮੀਨ ਚਲੀ ਜਾਂਦੀ ਹੈ ਕਿਸਾਨਾਂ ਦੀ, ਤਾਂ ਮਜ਼ਦੂਰ ਨੂੰ ਜਿਹੜੀ ਪਿੰਡ 'ਚ ਦਿਹਾੜੀ ਮਿਲਦੀ ਆ, ਉਹ ਕਿਵੇਂ ਮਿਲੇਗੀ? ਉਹਦੇ ਨਾਲ ਮਜ਼ਦੂਰ ਵੀ ਨਾਲ ਹੁੰਦਾ ਹੈ, ਪ੍ਰਭਾਵਿਤ ਹੁੰਦਾ ਹੈ, ਨਾਲ ਵਪਾਰੀ ਵੀ ਪ੍ਰਭਾਵਿਤ ਹੁੰਦਾ ਹੈ। ਵਪਾਰੀ ਤਾਂ ਪ੍ਰਭਾਵਿਤ ਹੁੰਦਾ ਕਿ ਜਿਹੜੀ ਜੇ ਜ਼ਮੀਨ ਹੀ ਨਾ ਰਹੀ ਕਿਸਾਨਾਂ ਕੋਲ, ਤਾਂ ਉਹ ਖਰਚਾ ਵੀ ਕਿੱਥੋਂ ਕਰਨਗੇ, ਕਿੱਥੋਂ ਆਮਦਨ ਹੋਏਗੀ, ਕਿੱਥੋਂ ਅੱਗੇ ਵਪਾਰੀਆਂ ਨਾਲ ਜਿਹੜਾ ਲੈਣ ਦੇਣ ਹੁੰਦਾ, ਉਹ ਕਿਵੇਂ ਹੋਏਗਾ? ਦੇਖੋ, ਸਾਡੇ ਪੰਜਾਬ 'ਚ ਸਰਕਾਰਾਂ ਆਈਆਂ ਤੇ ਗਈਆਂ, ਹਰ ਸਰਕਾਰ ਸਾਨੂੰ ਕੋਈ ਨਾ ਕੋਈ ਫਾਇਦਾ ਜਾਣ ਕੇ ਇੱਕ ਲਲੀਪੌਪ ਦੇ ਕੇ ਐ ਕਹਿੰਦੀ ਹੈ ਕਿ ਆਹ ਲਓ, ਲਲੀਪੌਪ ਹੈਗੀ ਹੈ, ਤੁਹਾਡੇ ਲਈ ਬਹੁਤ ਵਧੀਆ ਚੀਜ਼ ਹੈ, ਦੇਖੋ ਇਹਨੂੰ ਲਓ। ਲੇਕਿਨ ਅੰਦਰ ਕੀ ਹੈ, ਸਰਕਾਰ ਉਸ ਜਿਹੜਾ ਪੈਸਾ ਹੈ ਉਹਨੂੰ ਕਿਵੇਂ ਅਸੀਂ ਹਥਿਆਣਾ ਵੱਧ ਤੋਂ ਵੱਧ। ਸਰਕਾਰਾਂ ਨੂੰ ਪਤਾ ਹੈ ਸਾਡਾ 5 ਸਾਲ ਬਾਅਦ ਖਤਮ ਹੈ ਸਿਸਟਮ। ਉਹਨਾਂ ਨੂੰ ਹੁਣ ਇਹ ਲੱਗਦਾ ਕਿ ਲੈਂਡ ਪੂਲਿੰਗ ਦੇ ਨਾਮ ਤੇ ਅਸੀਂ ਕਿਵੇਂ ਜ਼ਿਆਦਾ ਪੈਸਾ ਇਕੱਠਾ ਕਰ ਸਕਦੇ ਹਾਂ। ਦੇਖੋ, ਇਹ ਸਾਡੇ ਸਾਰੇ 10 ਪਿੰਡ ਆ ਰਹੇ ਆ ਘਨੌਰ ਬਲਾਕ ਦੇ ਤੇ ਰਾਜਪੁਰਾ ਦੇ ਮਿਲਾ ਕੇ। ਅਸੀਂ ਇਹ ਕਹਿੰਦੇ ਕਿ 10 ਪਿੰਡਾਂ ਦੇ ਗ੍ਰਾਮ ਸਭਾ ਦੇ ਮਤੇ ਪਏ ਹੋਏ ਆ, ਠੀਕ ਹੈ ਜੀ, ਉਹ ਮਤੇ ਅੱਗੇ ਡੀਸੀ ਤੱਕ ਗਏ ਹੋਏ ਆ। ਤਾਂ ਜੇ ਕਿਤੇ ਵੀ ਐਕਟ ਨਹੀਂ ਹੈ ਗ੍ਰਾਮ ਸਭਾ ਦਾ, ਤਾਂ ਉਹਨੂੰ ਲੈ ਕੈਂਸਲ ਕਰ ਸਕਦੇ ਆ। ਜੇ ਐਕਟ ਬਣਿਆ ਹੋਇਆ ਇੱਕ ਗ੍ਰਾਮ ਸਭਾ ਦਾ, ਪੰਚਾਇਤੀ ਐਕਟ ਹੈ, ਤਾਂ ਉਹਦੇ ਮੁਤਾਬਿਕ ਇਹਨਾਂ ਨੂੰ ਗ੍ਰਾਮ ਸਭਾ ਦਾ ਮਤਾ ਪ੍ਰਵਾਨ ਕਰਨਾ ਪਏਗਾ ਤੇ ਉਹਦੇ ਅਕੋਰਡਿੰਗ ਅਸੀਂ ਇੱਕ ਇੰਚ ਵੀ ਜਗ੍ਹਾ ਆਪਣੇ ਪਿੰਡਾਂ ਦੀ ਨਹੀਂ ਦੇਵਾਂਗੇ ਜੀ।
ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸੋਮਨਾਥ ਹੈ ਜੀ, ਉਕਸੀ ਜੱਟਾਂ ਪਿੰਡ, ਉਕਸੀ ਜੱਟਾਂ ਪਿੰਡ ਜੀ।
ਅੱਛਾ, ਕੀ ਤੁਸੀਂ ਜਿਹੜਾ ਅੱਜ ਇਕੱਠ ਕੀਤਾ ਜੀ, ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਸਰਕਾਰ ਨੂੰ?
ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਇੱਕ ਪਾਸੇ ਤਾਂ ਭਗਵੰਤ ਮਾਨ ਮੁੱਖ ਮੰਤਰੀ ਇਹ ਗੱਲ ਕਹਿ ਰਿਹਾ ਕਿ ਜੀ ਜ਼ਿਮੀਂਦਾਰ ਜ਼ਮੀਨ ਨਹੀਂ ਦੇਣਾ ਚਾਹੁੰਦਾ ਤਾਂ ਅਸੀਂ ਨਹੀਂ ਲਵਾਂਗੇ। ਜਦ ਅਸੀਂ ਸਾਰੇ ਪਿੰਡਾਂ ਨੇ ਇੱਕ ਇੱਕ ਜ਼ਿਮੀਂਦਾਰ ਦੇ ਸਾਈਨ ਕਰਕੇ ਪੂਰੇ ਪੰਚਾਇਤ ਦਾ ਮਤਾ ਪਾ ਕੇ ਐਸਡੀਐਮ ਨੂੰ ਦੇ ਆਏ, ਤਾਂ ਫਿਰ ਸਾਨੂੰ ਦੁਬਾਰਾ ਕਿਉਂ ਤੰਗ ਕੀਤਾ ਜਾ ਰਿਹਾ ਹੈ? ਕੋਈ ਅਧਿਕਾਰੀ ਆਂਦਾ ਹੈ, ਕੋਈ ਮੈਸੇਜ ਆਂਦਾ ਹੈ, ਕੋਈ ਫੋਨ ਆਂਦਾ ਹੈ ਕਿ ਤੁਸੀਂ ਸਾਡੇ ਨਾਲ ਗੱਲ ਕਰੋ। ਅਸੀਂ ਕਿਉਂ ਗੱਲ ਕਰੀਏ?
ਪਰ ਤੁਹਾਡਾ ਇਹ ਆਖਰੀ ਫੈਸਲਾ, ਤੁਸੀਂ ਨਹੀਂ ਜ਼ਮੀਨ
ਅਸੀਂ ਬਿਲਕੁਲ ਇੱਕ ਇੰਚ ਵੀ ਜ਼ਮੀਨ ਨਹੀਂ ਦੇਵਾਂਗੇ। ਜਦ ਤੱਕ ਅਸੀਂ ਜਿਉਂਦੇ ਹਾਂ, ਜਦ ਤੱਕ ਨਹੀਂ ਦੇਵਾਂਗੇ। ਜਦ ਮਰ ਜਾਵਾਂਗੇ, ਸਾਡੇ ਤੋਂ ਬਾਅਦ ਚਾਹੇ ਜੋ ਮਰਜ਼ੀ ਹੋ ਜਾਵੇ।
ਸਰਕਾਰ ਤਾਂ ਕਈ ਤਰ੍ਹਾਂ ਦੇ ਲਾਲਚ ਦੇ ਰਹੀ ਹੈ, ਫਿਰ ਤੁਸੀਂ
ਸਰਕਾਰ ਜੀ ਸਾਨੂੰ ਲਾਲਚ ਦੇ ਰਹੀ ਹੈ ਕਿ ਪਹਿਲਾਂ 50,000 ਰੁਪਏ ਦੇਵਾਂਗੇ ਤੁਹਾਨੂੰ। 50,000 ਕਿਸ ਚੀਜ਼ ਵਾਸਤੇ ਦੇਵਾਂਗੇ? ਰੇਹੜੀਆਂ ਖਰੀਦਣ ਵਾਸਤੇ, ਕਿ ਤੁਸੀਂ ਸਬਜ਼ੀ ਦੀਆਂ ਰੇਹੜੀਆਂ ਲਾ ਲਓ ਜਾਂ ਮੂੰਗਫਲੀ ਦੀ ਰੇਹੜੀਆਂ ਲਾ ਲਓ 50,000 ਦੇ ਨਾਲ। ਹੋਰ ਸਾਡਾ ਕੁਝ ਨਹੀਂ ਸਰਕਾਰ ਸੁਣ ਰਹੀ।
ਤੁਹਾਡਾ ਮਤਲਬ ਜ਼ਿਮੀਂਦਾਰਾਂ ਦਾ ਆਖਰੀ ਫੈਸਲਾ ਵੈਸੇ ਖੇਤੀਬਾੜੀ
ਸਾਡਾ ਆਖਰੀ ਫੈਸਲਾ ਇਹ, ਅਸੀਂ ਇੱਕ ਇੱਕ ਇੰਚ ਜ਼ਮੀਨ ਮੁੱਲ ਲੈ ਕੇ ਖਰੀਦੀ ਹੋਈ ਹੈ ਜੀ, ਨੰਗੇ ਪੈਰਾਂ ਫਿਰ ਕੇ, ਫਟੇ ਹੋਏ ਕੱਪੜੇ ਪਾ ਕੇ। ਅਸੀਂ ਕਿਸ ਤਰ੍ਹਾਂ ਜ਼ਮੀਨ ਦੇ ਦੇਵਾਂਗੇ? ਇੱਕ ਇੱਕ ਜੇ ਲਾਲਾ ਹੈ, 50 ਬੋਰੀਆਂ ਚੀਨੀ ਦੀਆਂ ਲਈ ਬੈਠਾ ਹੈ, ਤੇ ਉਸ ਨੂੰ ਕਹਿ ਦੋ ਤੂੰ 37.5 ਬੋਰੀਆਂ ਦਾਨ ਕਰ ਦੇ ਤੇ 12.5 ਬੋਰੀਆਂ ਵੇਚ ਲੈ, ਤਾਂ ਦੇ ਦੇਵੇਗਾ? ਸਾਡੇ ਤੋਂ ਧੱਕੇ ਨਾਲ ਜ਼ਮੀਨ ਪੰਜ ਹਿੱਸਿਆਂ ਦੀ ਖੋਹੀ ਜਾ ਰਹੀ ਹੈ। ਇੱਕ ਹਿੱਸਾ ਸਾਨੂੰ ਕਹਿੰਦੇ 100 ਦਾ, 1000 ਗਜ ਦਾ ਪਲਾਟ ਦੇਵਾਂਗੇ। ਅਸੀਂ 1000 ਗਜ ਦੇ ਪਲਾਟ 'ਚ ਦੱਸੋ ਕੀ ਕਰਾਂਗੇ ਅਸੀਂ? ਬਿਲਕੁਲ ਸਾਡਾ ਇਹ ਅਟਲ ਫੈਸਲਾ ਤੇ ਸਾਡਾ ਜੋ ਮਰਜ਼ੀ ਹੋ ਜਾਵੇ, ਪਰ ਅਸੀਂ ਜ਼ਮੀਨ ਦੇ ਇੱਕ ਇੰਚ ਨਹੀਂ ਦੇਵਾਂਗੇ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਪਿੰਡ ਮੇਰਾ ਦੇਵੀ ਨਗਰ ਹੈ ਜੀ।
ਬਾਈ, ਜਿਹੜੇ ਅੱਜ ਇਕੱਠ ਹੋਇਆ, ਇਹਦੇ ਬਾਰੇ ਜਾਣਕਾਰੀ ਦਿਓ, ਕਿਉਂ ਇਕੱਠ ਕੀਤਾ, ਕੀ ਚੱਕਰ ਹੈ ਜੀ?
ਇਹ ਜਿਹੜੀ ਸਰਕਾਰ ਨੇ ਲੋਕਾਂ ਨੂੰ ਉਜਾੜਨ ਲਈ ਨਵੀਂ ਨੀਤੀ ਅਪਣਾਈ ਹੈ, ਲੈਂਡ ਪੂਲਿੰਗ ਸਕੀਮ ਜਿਹਨੂੰ ਕਹਿੰਦੇ ਨੇ, ਹੈ ਤਾਂ ਇਹ ਲੱਡੂ ਸਕੀਮ ਹੈ ਤੇ ਇਹ ਲੋਕਾਂ ਨੂੰ ਝਾਂਸੇ 'ਚ ਲੈ ਕੇ ਉਜਾੜਨਾ ਚਾਹੁੰਦੇ ਨੇ, ਪਰ ਅਸੀਂ ਇਹ ਸਕੀਮ ਦਾ ਸਖਤ ਤੋਂ ਸਖਤ ਵਿਰੋਧ ਕਰਦੇ ਹਾਂ ਤੇ ਇਸ ਲਈ ਸਾਡੀ ਜਿਹੜੀ 8 ਪਿੰਡਾਂ ਦੀ ਮੀਟਿੰਗ ਹੈ, ਅੱਜ ਪਿਲਖਣੀ ਵੇਲੇ ਇਕੱਠੀ ਹੋਈ ਹੈ ਪਿੰਡ ਦੇ ਵਿੱਚ, ਤੇ ਅਸੀਂ ਸਾਰਿਆਂ ਨੇ ਇਹੀ ਗੁਰਦੁਆਰਾ ਸਾਹਿਬ ਖੜ੍ਹ ਕੇ ਇਹੀ ਪ੍ਰਣ ਲਿਆ ਵੀ ਅਸੀਂ ਬਿਲਕੁਲ ਵੀ 1 ਇੰਚ ਵੀ ਜ਼ਮੀਨ ਹੈ ਜਿਹੜੀ, ਉਹ ਅਸੀਂ ਬਿਲਕੁਲ ਨਹੀਂ ਦੇਣੀ। ਔਰ ਇਸ ਤੋਂ ਪਹਿਲਾਂ ਵੀ ਜਿਹੜਾ 27 ਤਰੀਕ ਨੂੰ ਸਰਕਾਰ ਨੇ ਨੋਟੀਫਿਕੇਸ਼ਨ ਅਖਬਾਰ ਦੇ ਵਿੱਚ ਜਾਰੀ ਕੀਤਾ ਸੀਗਾ, ਤੇ ਅਸੀਂ ਉਹਦੇ ਵਿਰੋਧ ਦੇ ਵਿੱਚ ਮਤਲਬ ਸਾਰੇ ਪਿੰਡਾਂ ਨੇ ਗ੍ਰਾਮ ਸਭਾ ਦੇ ਤੇ ਪੰਚਾਇਤ ਦੇ ਮਤੇ ਪਾ ਕੇ 80% ਤੋਂ 90% ਦੇ ਵਿੱਚ ਲੋਕਾਂ ਦੇ ਸਾਈਨ ਕਰਾ ਕੇ ਉਹ ਅਸੀਂ ਰਾਜਪੁਰਾ ਐਸਡੀਐਮ ਸਾਹਿਬ ਤੇ ਡੀਸੀ ਪਟਿਆਲਾ ਤੇ ਗਮਾਡਾ ਚੰਡੀਗੜ੍ਹ ਜੀ। ਅਸੀਂ ਸਾਰਿਆਂ ਕੋਲ ਕਾਪੀਆਂ ਦੇ ਕੇ ਆਏ ਆ ਤੇ ਸਾਰਿਆਂ ਨੂੰ ਕਹਿ ਕੇ ਬੇਨਤੀਆਂ ਵੀ ਕਰਕੇ ਆਏ ਆ ਵੀ ਸਾਨੂੰ ਪਿੰਡਾਂ ਦੇ ਵਿੱਚੋਂ ਬਿਲਕੁਲ ਵੀ ਉਜਾੜਿਆ ਨਾ ਜਾਵੇ। ਪਰ ਫਿਰ ਵੀ ਸਰਕਾਰ ਹੈ ਜਿਹੜੀ, ਉਹ ਪਿੰਡਾਂ ਦੇ ਵਿੱਚ ਆ ਕੇ ਮਤਲਬ ਸਾਨੂੰ ਕਹਿੰਦੀ ਹੈ ਵੀ ਤੁਹਾਨੂੰ ਸੁਝਾਅ ਦਿੰਦੇ ਆ। ਕੀ ਗੱਲ, ਅਸੀਂ ਅਨਪੜ੍ਹ ਆ? ਇਹ ਜ਼ਿਆਦਾ ਪੜ੍ਹੇ ਲਿਖੇ ਨੇ, ਸਾਨੂੰ ਸਾਰੀਆਂ ਨੀਤੀਆਂ ਦਾ ਪਤਾ ਹੈ। ਅਸੀਂ ਬਿਲਕੁਲ ਵੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਕੋਈ ਅਸੀਂ ਇਹਨਾਂ ਦਾ ਸੁਝਾਅ ਨਹੀਂ ਲੈਣਾ ਤੇ ਅਸੀਂ ਸਖਤ ਤੋਂ ਸਖਤ ਵਿਰੋਧ ਕਰਦੇ ਹਾਂ। ਅਸੀਂ 1 ਇੰਚ ਵੀ ਜ਼ਮੀਨ ਨਹੀਂ ਦੇਣਾ ਚਾਹੁੰਦੇ।
ਸਰਪੰਚ ਸਾਹਿਬ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਜੀ ਗੁਰਬਾਜ ਸਿੰਘ।
ਸਰਪੰਚ ਸਾਹਿਬ, ਕਿਹੜਾ ਪਿੰਡ ਹੈ ਜਿੱਥੇ ਕਿਸਾਨਾਂ ਦਾ ਇਕੱਠ ਰੱਖਿਆ ਗਿਆ ਜੀ?
ਅੱਜ ਪਿੰਡ ਪਿਲਖਣੀ ਵਿਖੇ ਜੋ ਸਰਕਾਰ ਦੀ ਮਾੜੀ ਨੀਤੀ ਨਾਲ ਲੈਂਡ ਪੂਲਿੰਗ ਦੀ ਜਿਹੜੀ ਯੋਜਨਾ ਬਣਾ ਕੇ ਕਿਸਾਨਾਂ ਦੀਆਂ ਧੱਕੇ ਨਾਲ ਜ਼ਮੀਨਾਂ ਦੱਬਣਾ ਚਾਹੁੰਦੇ ਨੇ, ਉਹਦੇ ਸਬੰਧ ਵਿੱਚ ਅੱਜ ਸਾਡੀ ਇੱਥੇ 8 ਪਿੰਡਾਂ ਦੀ ਮੀਟਿੰਗ ਹੋ ਰਹੀ ਹੈ। ਪਿੰਡ ਦੇਵੀਨਗਰ ਜੀ, ਪਿੰਡ ਖਾਨਪੁਰ, ਪਿੰਡ ਕਬਰਪੁਰ, ਪਿੰਡ ਉਕਸੀ ਜੱਟਾਂ, ਪਿੰਡ ਢਕਾਣਸੂ, ਪਿੰਡ ਭੈਰ, ਭੈਰ ਖੁਰਦ, ਨਿਆਮਤਪੁਰਾ, ਇਹ ਸਾਰਿਆਂ ਪਿੰਡਾਂ ਦੀ ਅੱਜ ਮੀਟਿੰਗ ਹੋਈ ਹੈ। ਜਿੰਨੇ ਵੀ ਕਿਸਾਨ ਇੱਥੇ ਆਏ ਹਾਂ, ਸਾਰਿਆਂ ਦੇ ਹਿਰਦੇ ਬਹੁਤ ਦੁਖੀ ਨੇ, ਕਿਉਂਕਿ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਯੋਜਨਾ ਬਣਾਈ ਗਈ ਹੈ, ਉਹਦੇ ਸਬੰਧ ਦੇ ਵਿੱਚ ਸਰਕਾਰ ਦੀ ਜ਼ਮੀਨ ਹੈ ਜਿਹੜੀ ਜ਼ਿਮੀਂਦਾਰ ਤੋਂ ਖੋਹ ਕੇ ਉਹਦੇ ਵਿੱਚੋਂ ਜ਼ਿਮੀਂਦਾਰ ਨੂੰ ਪਲਾਟ ਦੇਣ ਦੇ। ਦੱਸੋ ਫਿਰ ਜਿਹੜਾ ਤੁਹਾਨੂੰ ਉਹਨਾਂ ਨੇ ਪਲਾਟ ਦੇਣਾ ਹੈ, ਕੱਲ ਨੂੰ ਜੇ ਮੰਨਿਆ ਕੋਈ ਯੋਜਨਾ ਤਿਆਰ ਹੁੰਦੀ ਹੈ, ਉਹਦੇ ਵਿੱਚ ਜਿਹੜੇ ਰਸਤੇ ਬੰਨੇ ਨੇ, ਸੀਵਰੇਜ ਪੈਣਾ ਹੈ, ਤੁਹਾਨੂੰ ਉਹ ਵੀ ਤੁਹਾਨੂੰ ਖਰਚਾ ਪੈਣਾ ਹੈ। ਤੁਹਾਡੀ ਜਿਹੜੀ ਮਾੜੀ ਮੋਟੀ ਕੋਈ ਤੁਹਾਨੂੰ ਪਲਾਟ ਮਿਲਣਾ ਨਾ, ਉਹ ਤੁਹਾਨੂੰ ਸਰਕਾਰ ਨੂੰ ਦੇ ਕੇ ਤੁਹਾਨੂੰ ਦੁਬਾਰਾ ਜਾਨ ਆਪਣੀ ਛੁਡਾਉਣੀ ਪੈਣੀ ਹੈ। ਮੈਂ ਕਹਿੰਦਾ ਜੀ, ਸਾਰੇ ਪਿੰਡਾਂ ਨੇ ਪ੍ਰਣ ਕਰ ਲਿਆ ਵੀ ਜੇ ਸਾਡੇ ਘਰ ਨੂੰ ਅੱਗ ਲੱਗੀ ਹੋਵੇ ਤਾਂ ਸਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਵੀ ਸਾਡੀ ਅੱਗ ਬੁਝਾਓ ਆ ਕੇ, ਸਾਨੂੰ ਪਤਾ ਅਸੀਂ ਕਿਵੇਂ ਅੱਗ ਬੁਝਾਉਣੀ ਹੈ। ਕੱਲੇ ਕੱਲੇ ਪਿੰਡ ਨੇ ਪ੍ਰਣ ਕਰ ਲਿਆ ਵੀ ਸਾਡੀ ਲਾਸ਼ਾਂ ਦੇ ਉੱਤੋਂ ਤਾਂ ਲੰਘ ਕੇ ਸਰਕਾਰ ਜਾ ਸਕਦੀ ਹੈ, ਵਰਨਾ ਆਪਣੀਆਂ ਜ਼ਮੀਨਾਂ ਅਸੀਂ ਖੋਹਣ ਨਹੀਂ ਦਾਂਗੇ ਸਰਕਾਰ ਨੂੰ। ਮੈਂ ਕਹਿੰਦਾ ਜੀ, ਤੁਹਾਡੇ ਮੀਡੀਆ ਰਾਹੀਂ ਮੈਂ ਸਰਕਾਰ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਜੇ ਕਿਸੇ ਦਾ ਜ਼ਮੀਰ ਮਰ ਜੇ ਉਹ ਤਾਂ ਇੱਕ ਵੱਖਰੀ ਗੱਲ ਏ, ਪਰ ਅੱਜ ਕੋਈ ਵੀ ਹੈ, ਅਸੀਂ ਸੰਨ 47 ਤੋਂ ਸਾਡੇ ਬਜ਼ੁਰਗ ਪਾਕਿਸਤਾਨ ਤੋਂ ਉੱਜੜ ਕੇ ਇੱਥੇ ਆਏ, ਇੱਥੇ ਉਹਨਾਂ ਨੇ ਮੁੱਢ ਪੱਟ ਕੇ ਜ਼ਮੀਨਾਂ ਆਬਾਦ ਕੀਤੀਆਂ ਤੇ ਸਾਨੂੰ ਪਾਲਿਆ, ਅਸੀਂ ਵੱਡੇ ਹੋਏ। ਅਸੀਂ ਜੇ ਹੁਣ ਉੱਜੜਨੇ ਤਾਂ ਅਸੀਂ ਕਿੱਥੇ ਜਾਵਾਂਗੇ? ਬਿਲਕੁਲ ਵੀ ਕੋਈ ਵੀ ਇਨਸਾਨ ਇਸ ਗੱਲ ਦੀ ਹਾਮੀ ਨਹੀਂ ਭਰਦਾ ਕਿ ਅਸੀਂ ਆਪਣੀ ਜ਼ਮੀਨ ਦਾ ਇੱਕ ਮੰਜੀ ਜਿੰਨਾ ਥਾਂ ਵੀ ਦਈਏ, ਕਿਉਂਕਿ ਇਸ ਇਲਾਕੇ ਦੇ ਵਿੱਚ ਐਡਾ ਵੱਡਾ ਲਾਟੀ ਜ਼ਿਮੀਂਦਾਰ ਕੋਈ ਨਹੀਂ ਹੈਗਾ। ਜਾਂ ਕਿਸੇ ਕੋਲ 5 ਕਿੱਲੇ ਹੈ, ਜਾਂ 7 ਕਿੱਲੇ ਹੈ, ਜਾਂ 8 ਕਿੱਲੇ ਹੈ, ਜਾਂ 5 ਕਿੱਲੇ ਜਾਂ 4 ਕਿੱਲੇ ਹੈ। ਹਰ ਇੱਕ ਇਨਸਾਨ ਆਪਣਾ ਪਰਿਵਾਰ ਪਾਲ ਰਿਹਾ ਹੈ, ਆਪਣੇ ਪਰਿਵਾਰ ਦੇ ਸੁਖੀ ਹੈ। ਪਰ ਸਰਕਾਰ ਦੀ ਜਿਹੜੀ ਪਾਲਿਸੀ ਹੈ ਉਜਾੜਨ ਵਾਸਤੇ, ਇਹ ਬਹੁਤ ਮਾੜੀ ਹੈ। ਪੰਜਾਬ ਨੂੰ, ਪੰਜਾਬ ਦੀਆਂ ਇਸ ਸਰਕਾਰ ਨੂੰ ਬਦਦੁਆ ਹੀ ਲੈਣਗੀਆਂ। ਮੈਂ ਕਹਿੰਦਾ ਜੀ, ਅਸੀਂ ਗੁਰੂ ਘਰ ਜਿੱਦਣ ਅਸੀਂ ਪੰਜ ਪਿੰਡਾਂ ਨੇ ਪ੍ਰਣ ਲਿਆ ਸੀ, ਤਿੰਨ ਪਿੰਡ ਸਾਡੇ ਨਾਲ ਜੋ ਹੋਰ ਵੀ ਆਏ ਨੇ, ਇਹ ਵੀ ਸਾਡੇ ਭਰਾ ਨੇ, ਸਾਰੇ ਸਤਿਕਾਰਯੋਗ ਨੇ, ਅਸੀਂ ਇਲਾਕੇ 'ਚ ਇਕੱਠੇ ਰਹਿੰਦੇ ਹਾਂ। ਅਸੀਂ ਗੁਰਦੁਆਰਾ ਸਾਹਿਬ ਅਰਦਾਸ ਕਰਕੇ ਜੈਕਾਰੇ ਛੱਡ ਕੇ ਫਿਰ ਤੁਰੇ ਹਾਂ।
ਕਿ ਅਸੀਂ ਬਿਲਕੁਲ ਨਹੀਂ ਪਿੱਛੇ ਹਟਾਂਗੇ। ਜੋ ਸਾਡੇ ਨਾਲ ਹੋਵੇਗਾ ਉਹ ਅਸੀਂ ਆਪਣੇ ਸਿਰ ਤੇ ਭੁਗਤਾਂਗੇ ਵੀ। ਇਹ ਤੁਹਾਡੇ ਮੀਡੀਆ ਰਾਹੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਸਾਨੂੰ ਜਿੱਥੇ ਮਰਜ਼ੀ ਫਾਈਲ ਲਾ ਦੇ, ਬਿਲਕੁਲ ਨਹੀਂ ਪਿੱਛੇ ਹਟਾਂਗੇ, ਅਸੀਂ ਗੁਰੂ ਘਰ ਪ੍ਰਣ ਕਰਨੇ ਅੱਜ।
ਜੇ ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਅਫਸਰ ਹੈਗੇ ਆ ਕਿ ਪਿੰਡਾਂ 'ਚ ਆਉਂਦੇ ਆ, ਤੁਹਾਨੂੰ ਆ ਕੇ ਸਮਝਾਉਣ ਦੀ ਕੋਸ਼ਿਸ਼ ਕਰਦੇ, ਫਿਰ ਤੁਹਾਡਾ ਕੀ ਵਤੀਰਾ ਹੋਊਗਾ ਉਹਨਾਂ ਨਾਲ?
ਮੈਂ ਕਹਿੰਦਾ ਜੀ ਅਸੀਂ ਪਿੰਡਾਂ 'ਚ ਵੜਨ ਨਹੀਂ ਦੇਣੇ ਹੈਗੇ, ਸਮਝਾਉਣ ਦਾ ਤਾਂ ਬੜੀ ਦੂਰ ਦਾ ਮੈਟਰ ਹੈ। ਉਹਨਾਂ ਨੂੰ ਪਿੰਡਾਂ 'ਚੋਂ ਹੀ ਭਜਾਵਾਂਗੇ, ਝੰਡੀਆਂ ਵਿਖਾ ਕੇ, ਮੁਰਦਾਬਾਦ ਨਾਅਰੇ ਲਾ ਕੇ ਭਜਾਵਾਂਗੇ। ਅਸੀਂ ਪਿੱਛੇ ਕੱਲ੍ਹ ਪਰਸੋਂ ਖਾਨਪੁਰੋਂ ਭਜਾਏ ਨੇ, ਅਸੀਂ ਆਪਣੇ ਪਿੰਡ ਦੀ ਵੀ ਭਜਾਵਾਂਗੇ। ਅਸੀਂ ਸਾਰੇ ਪਿੰਡਾਂ ਨੇ ਪ੍ਰਣ ਕੀਤਾ ਹੈ, ਕੋਈ ਵੀ ਜਿਸ ਸਰਕਾਰ ਦਾ ਨੁਮਾਇੰਦਾ ਸਾਨੂੰ ਗਲਤ ਰਾਏ ਪਾਏਗਾ ਜਾਂ ਆਪਣੀ ਸਲਾਹ ਦੇਗਾ, ਉਹਨੂੰ ਝੰਡੀਆਂ ਵਿਖਾ ਕੇ ਕਾਲੀਆਂ ਸਰਕਾਰ ਦੇ ਖਿਲਾਫ ਨਾਅਰੇ ਮਾਰ ਕੇ ਭਜਾਵਾਂਗੇ ਜੀ।